ਹਾਂਜੀ, ਅੱਜ ਵੀ ਆਪਾਂ ਗਰਮੀ ਲਈ ਸਪੈਸ਼ਲ ਆਫਰ ਤੇ ਸੂਟ ਲੈ ਕੇ ਆਏ ਹਾਂ। ਐਂਡ ਤੱਕ ਜ਼ਰੂਰ ਦੇਖਣਾ। ਪਿਓਰ ਕਾਟਨ ਦੇ ਇਹ ਮੈਚਿੰਗ ਸੂਟ ਨੇ, ਵਿਦਆਊਟ ਦੁਪੱਟਾ, ਪਿਓਰ ਕਾਟਨ ਦੇ ਵਿੱਚ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਇਹਨਾਂ ਵਿੱਚੋਂ ਚਾਰ ਸੌ ਪੰਜਾਹ ਦੇ ਵਿੱਚ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਨੈਕਸਟ ਆ ਜੀ, ਇਹ ਰੱਖੜੀ ਤੇ ਸਪੈਸ਼ਲ ਆਫਰ ਆ, ਦੁਪੱਟਾ ਸੂਟ ਰਹੇਗਾ। ਸੁਪਰ ਫਾਈਨ ਫੈਬਰਿਕ ਆ, ਆਲ ਓਵਰ ਤੁਹਾਨੂੰ ਸੂਟ ਮਿਲੇਗਾ, ਡਿਜੀਟਲ ਪ੍ਰਿੰਟਸ, ਦੁਪੱਟਾ ਪਿਓਰ ਸ਼ਿਫੋਨ ਦਾ। ਇੱਕ ਹਜ਼ਾਰ ਸੱਠ ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਪ੍ਰਿੰਟ ਤੇ ਰੰਗ ਬਹੁਤ ਜ਼ਿਆਦਾ ਸੋਹਣੇ ਨੇ। WhatsApp number ਆਪਣਾ ਦਿੱਤਾ ਹੁੰਦਾ ਸਕਰੀਨ ਤੇ, ਜੋ ਆਪਣਾ WhatsApp number ਆ ਉਸ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਉੱਥੇ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਐਂਡ ਤੱਕ ਜ਼ਰੂਰ ਤੁਸੀਂ ਵੀਡੀਓ ਨੂੰ ਵਾਚ ਕਰਨਾ। ਆਪਾਂ ਹਰ ਇੱਕ ਹਰ ਵੀਡੀਓ ਦੇ ਵਿੱਚ ਕੋਈ ਨਾ ਕੋਈ ਆਫਰ ਜ਼ਰੂਰ ਐਡ ਕਰਦੇ ਹੁੰਨੇ ਆ। ਇਹ ਆਪਾਂ ਵਰਕ ਲਈ ਆਪਣੇ ਕੋਲ ਫੈਬਰਿਕ ਆ ਤੇ ਪਿਓਰ ਦੇ ਵਿੱਚ ਆ। ਇਹ ਟੂ ਟੋਨ ਰਹੇਗਾ ਸਿਲਕ ਪਸ਼ਮੀਨੇ ਦੇ ਵਿੱਚ, viscose fabric, original quality wise original ਹੈ। ਤੇ ਤੁਸੀਂ ਇੱਕ ਹਜ਼ਾਰ ਪੰਜਾਹ ਚ ਇਹ ਸੂਟ ਪਲੇਨ ਰਹੇਗਾ। ਤੁਸੀਂ ਕੋਈ ਵੀ ਇਸ ਤੇ ਵਰਕ ਕਰਵਾ ਸਕਦੇ ਹੋ, ਕਿਸੇ ਵੀ ਟਾਈਪ ਦਾ ਤੁਸੀਂ ਐਮਬ੍ਰੋਇਡਰੀ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ। ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ ਤੇ ਬਹੁਤ ਅੱਛਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ। ਇਹ ਦੁਪੱਟਾ ਸੂਟ ਰਹੇਗਾ ਤੇ ਇਹ cambric cotton digital print shirt ਇੱਕ ਅੱਸੀ ਵੱਡੇ ਪਨੇ 'ਚ, ਇਸ ਦੇ ਨਾਲ ਡਿਜ਼ਾਈਨਰ ਬਾਟਮ, ਨਾਲ ਇਸ ਦੇ ਪਾਕਿਸਤਾਨੀ ਟਾਈ ਡਾਈ ਮਸਲੀਨ ਦਾ ਦੁਪੱਟਾ ਰਹੇਗਾ ਤੇ ਪਾਕਿਸਤਾਨੀ ਬਾਟਮ। ਛੇ ਸੌ ਦੇ ਵਿੱਚ ਇਹ ਦੁਪੱਟਾ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਫਰਸ਼ੀ ਸਲਵਾਰ ਵੀ ਰੈਡੀ ਕਰ ਸਕਦੇ ਹੋ, ਸਟ੍ਰੇਟ ਸਲਵਾਰ ਵੀ, ਪਲਾਜ਼ੋ ਵੀ। ਇਹ ਰੈਡੀਮੇਡ ਰਹੇਗਾ ਜੀ। ਪਹਿਲਾਂ ਇੱਕ ਕਲਰ ਆਇਆ ਸੀ, ਹੁਣ ਇਹ ਵਾਲਾ ਇਹ ਵੀ ਰੀਸਟਾਕ ਕਰ ਦਿੱਤਾ। ਇਸ ਕਲਰ ਨਿਊ ਕਲਰ ਆ ਗਿਆ ਤੇ ਸਾਈਜ਼ ਮੈਂਸ਼ਨ ਆ। ਅੱਠ ਸੌ ਪੱਚੀ ਦੇ ਵਿੱਚ ਇਹ ਤੁਸੀਂ ਕੁੜਤਾ ਸੈੱਟ ਬਾਈ ਕਰ ਸਕਦੇ ਹੋ, ਨਾਲ ਤੁਹਾਨੂੰ ਪਲਾਜ਼ੋ ਵੀ ਮਿਲੇਗਾ। ਤੇ ਇਹ ਵੀ ਕੋਟ ਸੈੱਟ ਆ, ਫੈਬਰਿਕ ਕਾਟਨ ਸਲੱਬ ਆ, ਚਾਰ ਕਲਰ ਅਵੇਲੇਬਲ ਆ ਤੇ ਵਰਕ ਹੋਇਆ ਤੇ ਸੱਤ ਸੌ ਨੜਿੰਨਵੇਂ ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਸਮਰ ਸਪੈਸ਼ਲ ਆਫਰ ਤੇ ਨੇ ਇਹ। ਨੈਕਸਟ ਪਾਰਟੀ ਵੇਅਰ ਸੂਟ ਰਹਿਣਗੇ ਜੀ। ਗਲਾਸ ਔਰਗੈਂਜਾ ਸ਼ਰਟ ਆ, ਸੰਤੂਨ ਦੀ ਇਸ ਦੇ ਨਾਲ ਬਾਟਮ ਆ ਤੇ ਪਿਓਰ ਪ੍ਰਿੰਟਡ ਦੁਪੱਟਾ, ਲਿਮਟਿਡ ਸਟਾਕ ਦੇ ਵਿੱਚ ਆ। ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਕਰ ਸਕਦੇ ਹੋ। ਅੱਠ ਸੌ ਪਚੱਤਰ ਪ੍ਰਾਈਸ ਆ। ਇਹ ਰਹੇਗਾ ਜੀ, ਦੋ ਡਿਜ਼ਾਈਨਾਂ ਡਿਜ਼ਾਈਨ ਦੇ ਵਿੱਚ ਅਵੇਲੇਬਲ ਹੋਇਆ ਤੇ ਸ਼ਿਮਰ ਦੀ ਸ਼ਰਟ ਦਾ ਦੁਪੱਟਾ ਤੇ ਉਪਾੜਾ ਦੀ ਬਾਟਮ ਆ, ਲਿਮਟਿਡ ਸਟਾਕ ਦੇ ਵਿੱਚ ਆ ਤੇ ਸ਼ਿਮਰ ਦਾ ਹੀ ਦੁਪੱਟਾ। ਪ੍ਰਾਈਸ ਮੈਂਸ਼ਨ ਆ ਤੇ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕਰਨ ਲਈ thank you.